ਸਰੋਤ ਆ ਆਇਰਨ, ਕੈਲਸ਼ੀਅਮ ਤੇ ਜਿਹੜੀ ਕਿ ਗਲੂਕੋਜ਼ ਦੀ ਡੈਫੀਸ਼ੀਐਂਸੀ ਆ ਪਸ਼ੂ ਦੇ ਵਿੱਚ, ਉਸ ਨੂੰ ਕੰਪਲੀਟ ਕਰਦਾ ਇਹ। ਤੇ ਮੈਂ ਇੰਨਾ ਕੁ ਕਹਿਣਾ ਚਾਹੂੰਗਾ ਆਪਣੇ ਐਕਸਪੀਰੀਅੰਸ ਮੁਤਾਬਕ, ਮੇਰੇ ਹਿਸਾਬ ਦੇ ਨਾਲੋਂ ਵੀ ਕੈਲਸ਼ੀਅਮ ਦੀਆਂ ਢੋਲੀਆਂ ਦੇਣ ਦੇ ਨਾਲੋਂ ਬੈਟਰ ਮੇਰੇ ਹਿਸਾਬ ਦੇ ਨਾਲ ਪਸ਼ੂਆਂ ਦੇ ਲਈ ਗੁੜ ਹੈਗਾ। ਹਾਂਜੀ, ਸਵਾਗਤ ਆ ਜੀ Bains Breeding Farm ਤੇ। ਉਮੀਦ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਬਾਕੀ ਅੱਜ ਮਾਹੌਲ ਦੇਖ ਰਹੇ ਹੋ ਆਪਣੇ ਇਸ ਕਾਊਂਟਰ ਦੇ ਵਿੱਚ, ਬਰਕਤ ਬੰਨੀ ਹੋਈ ਆਪਣੀ ਜਿਹੜੀ ਤੁਸੀਂ ਦੇਖ ਰਹੇ ਹੋ, ਤੇ ਇੱਕ ਇਸ ਦੀ ਗਰੋਥ ਦੱਸਿਆ ਜੇ ਪਹਿਲਾਂ ਸੱਜਣਾ ਨੇ ਵੀ ਕਿਸ ਤਰ੍ਹਾਂ ਲੱਗੀ। ਹਾਲਾਂਕਿ ਇਸ ਦੀ ਹੁਣ ਬਿਲਕੁਲ ਨਾਰਮਲ ਸੇਵਾ ਤੇ ਚੱਲ ਰਹੀ ਹੈ, ਇਹ ਕੋਈ ਖਾਸ ਧਿਆਨ ਇਸ ਤੇ ਹੈ ਨਹੀਂ, ਥੋੜ੍ਹੇ ਜਿਹੇ ਜਾਨਵਰ ਵਧਣ ਕਰਕੇ ਸੱਜਣੋ। ਬਾਕੀ ਫੇਰ ਵੀ ਤੁਸੀਂ ਕਮੈਂਟ 'ਚ ਇਹਦੇ ਦੱਸਿਆ ਜੀ। ਤੇ ਇਹਦੀ ਜਿਹੜੀ ਉਮਰ ਹੋ ਚੁੱਕੀ ਆ ਅਪਰੋਕਸੀਮੇਟਲੀ ਸਾਲ ਤੋਂ ਕੁਝ ਦਿਨ ਘੱਟ ਆ, ਕਿਉਂਕਿ ਜਿਹੜੀ ਆਪਣੀ ਰਾਣੀ ਮੱਝ ਉਸ ਨੂੰ ਡਿਲੀਵਰੀ ਕੀਤੀ ਨੂੰ ਇੱਕ ਵੀਕ ਹੋਇਆ ਅਪਰੋਕਸੀਮੇਟਲੀ, ਤੇ ਉਹ ਜਿਹੜੀ ਆਪਣੀ ਰਾਣੀ ਮੱਝ ਉਸ ਨੇ ਕਰਮ ਵਾਲੀ ਨੇ 11.5 ਮਹੀਨਿਆਂ ਤੋਂ ਬੱਚੇ ਨੂੰ ਜਨਮ ਦਿੱਤਾ ਦੂਹਰੀ ਵਾਰ। ਇੱਕ ਵੱਡੀ ਖਾਸ ਗੱਲ ਆ ਫਾਰਮਰ ਦੇ ਲਈ, ਇੱਕ ਦੇ ਲਈ ਬੜੀ ਪ੍ਰਾਊਡ ਵਾਲੀ ਗੱਲ ਆ, ਮੇਰੇ ਲਈ ਖੁਸ਼ੀ ਦੀ ਗੱਲ ਆ, ਮੈਂ ਆਪਣੇ ਆਪ ਲਈ ਕਹਿ ਰਿਹਾ, ਕਿਉਂਕਿ ਇੱਕ ਜਾਨਵਰ ਨੂੰ ਸਾਲ ਦੇ ਵਿੱਚ ਵਿੱਚ ਦੂਹਰੀ ਵਾਰ ਬੱਚੇ ਤੋਂ ਜਨਮ ਦਿਵਾਉਣਾ ਬਹੁਤ ਵੱਡੀ ਗੱਲ ਆ। ਬਾਕੀ ਸੱਜਣੋ ਆਪਾਂ ਕੁਝ ਨਹੀਂ ਕਰਨ ਵਾਲੇ, ਕਰਵਾਉਣ ਵਾਲਾ ਉਹ ਪਰਮਾਤਮਾ। ਆਪਣਾ ਮੇਨ ਕੰਮ ਆ ਜੀ ਮਿਹਨਤ ਕਰਨਾ, ਹੌਲੀ ਹੌਲੀ ਚਲੋ ਪਰਮਾਤਮਾ ਮਿਹਨਤ ਨੂੰ ਫਲ ਲਗਾ ਰਿਹਾ ਜੇਕਰ ਆਪਾਂ ਚੰਗਾ ਕਰਮ ਕਰਦੇ ਹਾਂ। ਬਾਕੀ ਅੱਜ ਦੀ ਵੀਡੀਓ 'ਚ ਚੰਗਾ ਟੌਪਿਕ ਡਿਸਕਸ਼ਨ ਕਰਾਂਗੇ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੱਜਣੋ, ਜਿਸ ਤਰ੍ਹਾਂ ਮੈਨੂੰ ਜਿੱਥੇ ਸੈਟਿੰਗ ਲੱਗਦੀ ਆ, ਆਪਾਂ ਉੱਥੇ ਕੈਮਰਾ ਆਪਣਾ ਚਲਾ ਕੇ ਤੁਹਾਡੇ ਨਾਲ ਕੋਸ਼ਿਸ਼ ਕਰਦੇ ਵੀ ਆਪਣੀ ਚੰਗੀ ਗੱਲਬਾਤ ਤੁਹਾਡੇ ਤਾਈਂ ਸ਼ੇਅਰ ਕਰਦੇ ਰਹੀਏ। ਬਾਕੀ ਜਿਹੜੇ ਸੱਜਣ ਆਪਣੇ ਇਸ YouTube channel ਤੇ ਨਵੇਂ ਆਏ ਹੋ, ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਆਪਣੀ ਹੋਰ ਪਸ਼ੂ ਪਾਲਣ ਦੇ ਕਿੱਤੇ ਦੇ ਸੰਬੰਧ ਵਿੱਚ ਤੁਹਾਡੇ ਕੋਲ ਵੀਡੀਓ ਸਮੇਂ ਸਿਰ ਪਹੁੰਚਦੀਆਂ ਰਹਿਣ। ਬਾਕੀ ਇਸ ਚੀਜ਼ ਦੇ ਸੰਬੰਧ ਵਿੱਚ ਮੈਂ ਮੇਨਲੀ ਤੌਰ ਤੇ ਪਹਿਲਾਂ ਕਹਿਣਾ ਚਾਹੂੰਗਾ ਸੱਜਣਾਂ ਨੂੰ ਵੀ ਠੰਡ ਕਾਫੀ ਆ ਗਈ ਹੈ ਜੀ, ਸਾਰੇ ਸੱਜਣਾਂ ਦਾ ਫਰਜ਼ ਬਣਦਾ ਵੀ ਆਪਣੇ ਪਸ਼ੂਆਂ ਦਾ ਖਿਆਲ ਰੱਖੀਏ। ਹਾਲਾਂਕਿ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆ, ਕਾਫੀ ਮੇਰੇ ਹਿਸਾਬ ਨਾਲ ਮੇਰੇ ਤੋਂ ਵੀ ਸੀਨੀਅਰ ਆ ਇਸ ਕੰਮ ਦੇ ਵਿੱਚ। ਚਲੋ ਮੈਂ ਕੋਸ਼ਿਸ਼ ਕਰਦਾ ਵੀ ਜਿੰਨਾ ਕੁ ਵੀ ਮੈਨੂੰ ਜਿੰਨੇ ਕੁ ਵੀ ਹਿੱਸੇ ਦੀ ਨੌਲੇਜ ਹੈਗੀ ਆ ਤੁਹਾਡੇ ਤਾਈਂ ਸਮੇਂ ਅਨੁਸਾਰ ਆਪਾਂ ਸ਼ੇਅਰ ਕਰਦੇ ਰਹੀਏ। ਇੱਕ ਨਾ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਸੱਜਣਾਂ ਤੋਂ ਮਾਫੀ ਚਾਹੁੰਦਾ ਹਾਂ, ਕਿਉਂਕਿ ਆਪਣੇ ਕੋਲ ਮਾਈਕ ਨਾ ਹੋਣ ਕਰਕੇ ਤੇ ਆਪਣਾ ਘਰ ਰੋਡ ਤੇ ਹੀ ਹੈ ਸੱਜਣੋ, ਜਿਹਦੇ ਕਰਕੇ ਡਿਸਟਰਬੈਂਸ ਵਹੀਕਲਸ ਦੀ ਕਰਕੇ ਆਵਾਜ਼ ਦੇ ਵਿੱਚ ਹੋ ਸਕਦੀ, ਉਸ ਲਈ ਮੈਂ ਸੱਜਣਾਂ ਤੋਂ ਪਹਿਲਾਂ ਹੀ ਮਾਫੀ ਚਾਹੁੰਦਾ ਹਾਂ। ਬਾਕੀ ਅੱਜ ਦੀ ਵੀਡੀਓ ਵਿੱਚ ਮੇਨਲੀ ਤੌਰ ਤੇ ਜੋ ਗੱਲਬਾਤ ਕਰਨੀ ਹੈ, ਉਹ ਸਰਦੀਆਂ ਦੇ ਵਿੱਚ ਜੋ ਪਸ਼ੂਆਂ ਨੂੰ ਗੁੜ ਦੀ ਮਹੱਤਤਾ, ਉਹਦੇ ਫਾਇਦੇ ਕੀ, ਉਹ ਮੈਂ ਤੁਹਾਡੇ ਤਾਈਂ ਰੱਖਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਮੋਸਟਲੀ ਆਪਾਂ ਇਹ ਚੀਜ਼ਾਂ ਯੂਜ਼ ਕਰਦੇ ਹਾਂ ਸਿਆਲ ਦੇ ਵਿੱਚ, ਬਟ ਘੱਟ ਮਾਤਰਾ 'ਚ। ਤੇ ਜੋ ਇਹਦੀ ਰੈਕਮੈਂਡ ਡੋਜ਼ ਆ, ਜੋ ਇਹ ਪਸ਼ੂ ਦੇ ਲਈ ਬੈਨੀਫੀਸ਼ੀਅਲ ਹੋ ਸਕਦੀ ਆ, ਉਹ ਕਿੰਨੀ ਡੋਜ਼ ਆ, ਉਸ ਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਬਾਕੀ ਆਪਣੀ ਬਰਕਤ ਸਾਰੇ ਸੱਜਣਾਂ ਨੇ ਪਹਿਲਾਂ ਦੱਸਿਆ ਜੀ ਵੀ ਕਮੈਂਟ ਕਰਕੇ ਕਿਸ ਤਰ੍ਹਾਂ ਤਿਆਰ ਹੋ ਰਹੀ ਕਰਮ ਵਾਲੀ। ਹਾਲਾਂਕਿ ਹੁਣ ਇਸ ਨੂੰ ਆਪਾਂ ਬਹੁਤ ਘੱਟ ਕੈਮਰੇ ਅੱਗੇ ਲਿਆਉਂਦੇ ਆ, ਬਰਕਤ ਤੇ ਸ਼ਿੱਦਤ ਹੋਰੀ ਜ਼ਿਆਦਾ ਰਹਿੰਦੇ ਆ ਕੈਮਰਿਆਂ ਮੂਹਰੇ, ਇਹ ਸਾਈਡ ਤੇ ਹੁੰਦੀ ਆ। ਬਟ ਇਹਦੀ ਹੁਣ ਬਾਡੀ ਸਟਰਕਚਰ ਦੱਸਿਆ ਜੇ। ਮੈਂ ਸੱਜਣੋ ਆਪਣੀ ਖੁਦ ਦੀ ਜੇ ਦੱਸਾਂ ਆਪਦੀ ਇੰਡੀਵਿਜੂਅਲ ਸੋਚ ਦੇ ਮੁਤਾਬਕ ਵੀ ਇੱਕ ਨਾਰਮਲ ਸੇਵਾ ਤੇ ਪਸ਼ੂ ਦੀ ਇੰਨੀ ਕੁ ਗਰੋਥ ਮੈਂ ਆਪਣੇ ਖੁਦ ਨਹੀਂ ਦੇਖੀ ਆਪਣੇ ਜਾਨਵਰਾਂ ਦੇ ਵਿੱਚ। ਇਹ ਪਹਿਲੀ ਆ ਸੱਜਣੋ ਕੱਟੀ ਆਪਣੀ ਫੀਮੇਲ, ਜਿਹੜੀ 1 ਸਾਲ ਤੋਂ ਵੀ ਹਜੇ ਘੱਟ ਉਮਰ ਦੀ, ਚਲੋ 1 ਸਾਲ ਹੀ ਆਪਾਂ ਕਹਿ ਸਕਦੇ, ਬਟ 1 ਸਾਲ ਦੇ ਵਿੱਚ ਵੀ ਇੰਨੀ ਹਾਈਟ ਲੈਂਥ ਲੈਣਾ ਬਹੁਤ ਵੱਡੀ ਗੱਲ ਇੱਕ ਨਾਰਮਲ ਖੁਰਾਕ ਤੇ। ਇੱਕ ਤਾਂ ਹੁੰਦਾ ਵਾ ਪੂਰਾ ਜ਼ੋਰ ਲਾ ਕੇ ਪਸ਼ੂ ਨੂੰ ਸਾਂਭਦੇ ਆ, ਉਹ ਚੀਜ਼ ਨਹੀਂ, ਇੱਕ ਨਾਰਮਲ ਤੇ ਰੱਖੀ ਹੋਈ ਸੱਜਣੋ, ਕਿਉਂਕਿ ਇਸ ਨੂੰ ਜ਼ਿਆਦਾ ਦੁੱਧ ਵੀ ਨਹੀਂ ਸੀ ਆਪਾਂ ਪਿਆਇਆ। ਬਾਕੀ ਹੁਣ ਆਪਾਂ ਮੇਨ ਕਨਸੈਪਟ ਜਿਹੜੀ ਗੱਲਬਾਤ ਉਹ ਸ਼ੁਰੂ ਕਰਦੇ ਹਾਂ। ਮੇਨ ਗੱਲ ਅੱਜ ਦੀ ਆਪਣੀ ਗੁੜ ਤੇ ਹੈ ਜੀ, ਜਿਹੜਾ ਕਿ ਪਸ਼ੂਆਂ ਦੇ ਲਈ ਕਾਫੀ ਜ਼ਿਆਦਾ ਲਾਭਦਾਇਕ ਆ। ਸੂਣ ਵਾਲਾ ਪਸ਼ੂ ਆ ਤੇ ਭਾਵੇਂ ਆਪਣਾ ਸੂਇਆ ਹੋਇਆ ਪਸ਼ੂ, ਉਹਦੇ ਲਈ ਜ਼ਰੂਰਤ ਇਸਦੀ ਹੈਗੀ ਆ। ਗੱਲ ਕਰੀਏ ਗੁੜ ਦੇ ਵਿੱਚ ਜੋ ਮੇਨਲੀ ਤੌਰ ਤੇ ਮੈਂ ਜ਼ਿਆਦਾ ਬਰੀਫਲੀ ਨਹੀਂ ਜਾਣਾ ਚਾਹੂੰਗਾ, ਮੋਟੀਆਂ ਮੋਟੀਆਂ ਗੱਲਾਂ ਦੱਸੂਗਾ। ਜਿਹੜਾ ਗੁੜ ਆ ਸੱਜਣੋ ਇੱਕ ਆਇਰਨ ਦਾ ਭਰਪੂਰ ਸਰੋਤ ਆ। ਆਇਰਨ, ਕੈਲਸ਼ੀਅਮ ਤੇ ਜਿਹੜੀ ਕਿ ਗਲੂਕੋਜ਼ ਦੀ ਡੈਫੀਸ਼ੀਐਂਸੀ ਆ ਪਸ਼ੂ ਦੇ ਵਿੱਚ, ਉਸ ਨੂੰ ਕੰਪਲੀਟ ਕਰਦਾ ਇਹ। ਤੇ ਮੈਂ ਇੰਨਾ ਕੁ ਕਹਿਣਾ ਚਾਹੂੰਗਾ ਆਪਣੇ ਐਕਸਪੀਰੀਅੰਸ ਮੁਤਾਬਕ, ਮੇਰੇ ਹਿਸਾਬ ਦੇ ਨਾਲੋਂ ਵੀ ਕੈਲਸ਼ੀਅਮ ਦੀਆਂ ਢੋਲੀਆਂ ਦੇਣ ਦੇ ਨਾਲੋਂ ਬੈਟਰ ਮੇਰੇ ਹਿਸਾਬ ਦੇ ਨਾਲ ਪਸ਼ੂਆਂ ਦੇ ਲਈ ਗੁੜ ਹੈਗਾ। ਤੇ ਇੱਕ ਪਸ਼ੂ ਦੀ ਵਿੱਚ ਸਿਆਲਾਂ ਦੇ ਵਿੱਚ ਮੈਂ ਕਹਿ ਸਕਦਾ ਵੀ ਆਪਾਂ ਪਾਈਆ ਤੋਂ ਅੱਧਾ ਕਿਲੋ, ਇਹ ਪਸ਼ੂ ਦੇ ਬਾਡੀ ਸਟਰਕਚਰ ਦੇ ਅਕੋਰਡਿੰਗ ਮੈਂ ਰੈਕਮੈਂਡ ਕਰ ਰਿਹਾ ਸੱਜਣੋ ਵੀ ਪਾਈਆ ਤੋਂ ਅੱਧਾ ਕਿਲੋ ਗੁੜ ਆਪਾਂ ਪਰ ਡੇ ਦੇ ਸਕਦੇ ਹਾਂ। ਅਪਰੋਕਸੀਮੇਟਲੀ ਅੱਧਾ ਕਿਲੋ ਵੀ ਆਪਾਂ ਕਿਸੇ ਜਿਹੜਾ ਪਸ਼ੂ ਵੱਡੇ ਸਟਰਕਚਰ ਦਾ ਆਪਾਂ ਦੇ ਸਕਦੇ ਹਾਂ ਉਸ ਨੂੰ ਜ਼ਿਆਦਾ ਦੁੱਧ ਵਾਲਾ। ਤੇ ਮੈਂ ਇਹ ਪਰਸਨਲੀ ਦੇਖਿਆ ਵੀ ਇਸ ਦੇ ਨਾਲ ਪਸ਼ੂਆਂ ਦਾ ਦੁੱਧ ਵੀ ਵੱਧਦਾ ਤੇ ਬਾਕੀ ਜੋ ਫਰਟੀਲਿਟੀ ਆ ਉਹ ਪਸ਼ੂ ਦੀ ਪ੍ਰੋਪਰ ਤਰੀਕੇ ਨਾਲ ਹੁੰਦੀ, ਕਿਉਂਕਿ ਜੋ ਗੁੜ ਆ ਇੱਕ ਆਇਰਨ ਦੀ ਕਮੀ ਨੂੰ ਪੂਰੀ ਕਰਕੇ, ਗਲੂਕੋਜ਼ ਦੀ ਕਮੀ ਪੂਰੀ ਕਰਕੇ ਪਸ਼ੂਆਂ ਦੇ ਵਿੱਚ ਰੀਪਰੋਡਕਟਿਵ ਸਿਸਟਮ ਨੂੰ ਵੀ ਬੈਟਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਹੈਲਪਫੁਲ ਹੁੰਦਾ। ਇਹ ਚੀਜ਼ਾਂ ਬਿਲਕੁਲ ਇਹ ਧਿਆਨ ਦੇ ਵਿੱਚ ਆਪਾਂ ਨੂੰ ਵੀ ਰੱਖਣੀਆਂ ਚਾਹੀਦੀਆਂ। ਤੇ ਇਹ ਚੀਜ਼ਾਂ ਮੈਂ ਸੱਜਣੋ ਸਿੱਖੀਆਂ ਪ੍ਰੈਕਟੀਕਲੀ ਤੇ ਤਾਂ ਤੁਹਾਡੇ ਤਾਈਂ ਮੈਂ ਦੱਸ ਰਿਹਾ ਹਾਂ। ਮੈਂ ਤੁਹਾਨੂੰ ਅੱਗੇ ਵੀ ਕਰਦਾ ਵੀ ਸਮੇਂ ਸਮੇਂ ਅਨੁਸਾਰ ਜਿਵੇਂ ਦੀ ਮੈਨੂੰ ਨੌਲੇਜ ਹੁੰਦੀ ਆ ਉਹ ਮੈਂ ਤੁਹਾਡੇ ਤਾਈਂ ਸ਼ੇਅਰ ਕਰਦਾ, ਤੇ ਇੱਕ ਜਿਹੜੀ ਕਿਸੇ ਨਿਸ਼ਚਿਤ ਸਮੇਂ 'ਤੇ ਜ਼ਰੂਰਤਮੰਦ ਹੁੰਦੀ ਹੈ। ਬਾਕੀ ਅੱਜ ਦੀ ਮੈਂ ਇਸੇ ਟੌਪਿਕ 'ਤੇ ਗੱਲਬਾਤ ਕਰ ਰਿਹਾ ਗੁੜ ਦੇ ਸੰਬੰਧ ਵਿੱਚ, ਕਿਉਂਕਿ ਗੁੜ ਇੱਕ ਪਸ਼ੂਆਂ ਦੇ ਲਈ ਬਹੁਤ ਜ਼ਰੂਰੀ ਆ। ਮੇਰੇ ਕਹਿਣ ਦਾ ਮਕਸਦ ਇਹ ਵੀ ਪਸ਼ੂਆਂ ਨੂੰ ਮਹਿੰਗੇ ਕੈਲਸ਼ੀਅਮ ਦੀਆਂ ਢੋਲੀਆਂ ਦੇਣ ਦੇ ਨਾਲੋਂ ਬੈਟਰ ਆ ਵੀ ਆਪਾਂ ਪਸ਼ੂਆਂ ਨੂੰ ਪਾਈਆ ਅੱਧਾ ਕਿਲੋ ਡੇਲੀ ਗੁੜ ਦੇਈਏ, ਤਾਂ ਤੁਸੀਂ ਖੁਦ ਵੇਖੋਗੇ ਰਿਜ਼ਲਟ ਤੁਹਾਨੂੰ ਕਿਸ ਤਰ੍ਹਾਂ ਮਿਲਣਗੇ। ਸਿਆਲਾਂ ਦੇ ਵਿੱਚ ਤਾਂ ਸੱਜਣੋ, ਸਰਦੀਆਂ ਦੇ ਵਿੱਚ ਤਾਂ ਪਸ਼ੂਆਂ ਨੂੰ ਗੁੜ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤਾਜ਼ੇ ਸੂਏ ਪਸ਼ੂ ਨੂੰ ਦਿੰਦੇ ਆ ਤਾਂ ਉਸ ਦੀ ਪ੍ਰੋਪਰ ਤਰੀਕੇ ਨਾਲ ਅੰਦਰੋਂ ਸਫਾਈ ਵੀ ਹੁੰਦੀ ਆ ਤੇ ਪਸ਼ੂ ਦੇ ਵਿੱਚ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਕਿਤੇ ਨਾ ਕਿਤੇ ਕਵਰ ਕਰਨ ਦੇ ਵਿੱਚ ਗੁੜ ਬਹੁਤ ਵੱਡਾ ਮਦਦਗਾਰ ਸਰੋਤ ਹੈ ਇੱਕ। ਇਸੇ ਲਈ ਮੈਂ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਦੁੱਧ ਵਾਲੇ ਪਸ਼ੂਆਂ ਨੂੰ ਜ਼ਰੂਰ ਦਿਓ। ਬਾਕੀ ਜਿਹੜੀ ਮੇਨ ਗੱਲਬਾਤ ਇਹ ਸੱਜਣੋ ਵੀ ਸਿਆਲਾਂ ਦੇ ਵਿੱਚ ਪਸ਼ੂ ਆਪਣੀ ਬਾਡੀ ਨੂੰ ਹੀਟ ਦੇਣ ਦੇ ਲਈ ਜੇਕਰ ਆਪਾਂ ਪ੍ਰੋਪਰ ਖੁਰਾਕ ਪਸ਼ੂ ਨੂੰ ਨਹੀਂ ਦਿੰਦੇ ਜਾਂ ਗੁੜ ਨਹੀਂ ਦਿੰਦੇ ਤਾਂ ਉਹ ਆਪਣੀਆਂ ਹੱਡ ਖੋਰ ਕੇ ਆਪਾਂ ਕਹਿ ਸਕਦੇ ਵੀ ਉਹ ਆਪਣੇ ਆਪ ਨੂੰ ਸਰੀਰ ਦੇ ਵਿੱਚ ਨਿਘਾਸ ਦਿੰਦਾ, ਜਿਹਦੇ ਕਰਕੇ ਪਸ਼ੂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਆਪਾਂ ਦੇਖਦੇ ਹਾਂ ਸਿਆਲਾਂ ਦੇ ਵਿੱਚ। ਤੇ ਬਟ ਜੇਕਰ ਆਪਾਂ ਗੁੜ ਦਿੰਦੇ ਹਾਂ ਤੇ ਪ੍ਰੋਪਰ ਫੀਡਿੰਗ ਪਸ਼ੂ ਨੂੰ ਕਰਦੇ ਹਾਂ ਤਾਂ ਉਹ ਪਸ਼ੂ ਸਿਹਤਮੰਦ ਵੀ ਰਹਿੰਦਾ, ਆਪਾਂ ਨੂੰ ਚੰਗੀ ਪ੍ਰੋਡਕਸ਼ਨ ਵੀ ਦਿੰਦਾ ਤੇ ਜਿਸ ਦੇ ਨਾਲ ਆਪਾਂ ਨੂੰ ਇੱਕ ਚੰਗਾ ਪ੍ਰੋਫਿਟ ਵੀ ਹੁੰਦਾ। ਸਿਆਲਾਂ ਦੇ ਵਿੱਚ ਪਸ਼ੂ ਮੋਸਟਲੀ ਆਪਾਂ ਦੇਖਦੇ ਹਾਂ ਵੀ ਪਸ਼ੂ ਦੁੱਧ ਘੱਟ ਜਾਂਦੇ ਆ, ਖੁਰਾਕ ਆਪਾਂ ਉਸੇ ਤਰ੍ਹਾਂ ਦੇ ਰਹੇ ਹੁੰਦੇ ਹਾਂ। ਉੱਥੇ ਕਿਤੇ ਨਾ ਕਿਤੇ ਮੇਰੇ ਸਮਝ ਮੁਤਾਬਕ ਵੀ ਗੁੜ ਦੀ ਡੈਫੀਸ਼ੀਐਂਸੀ ਪਸ਼ੂ ਨੂੰ ਜ਼ਰੂਰ ਹੁੰਦੀ ਆ। ਇੱਕ ਮੇਰੀ ਸਲਾਹ ਮੁਤਾਬਕ ਸਾਰੇ ਸੱਜਣਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਗੁੜ ਜ਼ਰੂਰ ਯੂਜ਼ ਕਰਿਆ ਜੇ ਤੇ ਤੁਸੀਂ ਆਪ ਹੀ ਰਿਜ਼ਲਟ ਦੇਖਿਆ ਜੇ ਵੀ ਗੁੜ ਤੁਹਾਨੂੰ ਪਸ਼ੂਆਂ ਦੇ ਵਿੱਚ ਕੀ ਰਿਜ਼ਲਟ ਦਿੰਦਾ। ਇਹ ਪਸ਼ੂਆਂ ਦੇ ਦੁੱਧ ਵਧਾਉਣ ਦੇ ਵਿੱਚ ਵੀ ਸਹਾਇਕ ਹੈਗਾ ਕਿਤੇ ਨਾ ਕਿਤੇ, ਤੇ ਬਾਕੀ ਪਸ਼ੂਆਂ ਦੀ ਬਾਡੀ ਨੂੰ ਮੇਨਟੇਨ ਕਰਨ ਦੇ ਲਈ ਸਰਦੀਆਂ ਦੇ ਵਿੱਚ ਖਾਸ ਤੌਰ 'ਤੇ ਬਹੁਤ ਵੱਡਾ ਇਹ ਗੁਣਕਾਰੀ ਇੱਕ ਸਰੋਤ ਕਹਿ ਸਕਦੇ ਦੇਸੀ ਚੀਜ਼ਾਂ। ਪੁਰਾਣੇ ਸਮੇਂ 'ਚ ਬਜ਼ੁਰਗ ਸੱਜਣੋ ਗੁੜ ਪਸ਼ੂਆਂ ਨੂੰ ਦਿੰਦੇ ਹੀ ਸੀਗੇ, ਕਿਉਂਕਿ ਆਪਣੇ ਗੰਨੇ ਆਮ ਹੋਣ ਕਰਕੇ ਤੇ ਗੁੜ ਜ਼ਿਆਦਾ ਹੁੰਦਾ ਸੀ। ਚਲੋ ਹੁਣ ਆਪਾਂ ਬਜ਼ਾਰੂ ਚੀਜ਼ਾਂ 'ਤੇ ਜ਼ਿਆਦਾ ਡਿਪੈਂਡ ਹੋਣ ਕਰਕੇ ਚੀਜ਼ਾਂ ਆਪਾਂ ਨੂੰ ਰਿਜ਼ਲਟ ਵੀ ਨਹੀਂ ਦਿੰਦੀਆਂ। ਮੋਸਟਲੀ ਆਪਾਂ ਇਹ ਚੀਜ਼ਾਂ ਵੇਖਦੇ ਹਾਂ ਨਾ ਵੀ ਭਾਵੇਂ ਆਪਾਂ ਨੂੰ ਦੇਸੀ ਚੀਜ਼ਾਂ ਹੀ ਆਪਾਂ ਕਹਿ ਦਿੰਦੇ ਹਾਂ, ਬਟ ਉਹ ਪਿਓਰਟੀ ਨਾ ਮਿਲਣ ਕਰਕੇ ਆਪਾਂ ਨੂੰ ਕਿਤੇ ਨਾ ਕਿਤੇ ਨਤੀਜੇ ਘੱਟ ਮਿਲਦੇ ਆ। ਬਾਕੀ ਅੱਜ ਦੀ ਵੀਡੀਓ ਵਿੱਚ ਮੈਂ ਮੇਨਲੀ ਤੌਰ 'ਤੇ ਇਹੀ ਕਹਿਣਾ ਚਾਹੁੰਦਾ ਸੀ ਸਾਰੇ ਸੱਜਣਾਂ ਨੂੰ ਵੀ ਗੁੜ ਦੀ ਯੂਜ਼ ਇਹਨਾਂ ਦਿਨਾਂ ਦੇ ਵਿੱਚ, ਸਿਆਲ ਦੇ ਵਿੱਚ ਪਸ਼ੂਆਂ ਦੇ ਲਈ ਮੋਸਟਲੀ ਕੀਤੀ ਜਾਵੇ ਤਾਂ ਬੈਟਰ ਆ, ਪਸ਼ੂਆਂ ਤੋਂ ਬੈਟਰ ਪ੍ਰੋਡਕਸ਼ਨ ਦੇ ਲਈ ਤੇ ਬੈਟਰ ਫਰਟੀਲਿਟੀ ਦੇ ਲਈ ਤੇ ਬੈਟਰ BCS ਦੇ ਲਈ। ਇੱਕ ਪਸ਼ੂਆਂ ਦੀ ਖੁਰਾਕ ਪ੍ਰੋਪਰ ਦਿੰਦੇ ਰਹੀਏ ਆਪਾਂ ਤੇ ਚੰਗੇ ਤੋਂ ਚੰਗਾ ਬੁੱਲ੍ਹਾਂ ਦਾ ਸੀਮਨ ਆਪਾਂ ਯੂਜ਼ ਕਰੀਏ ਤਾਂ ਇੱਕ ਚੰਗੀ ਬਰੀਡ ਤਿਆਰ ਕਰ ਸਕਦੇ ਹਾਂ, ਜਿਹੜਾ ਕਿ ਆਪਣਾ ਮੇਨ ਟੈਗਲਾਈਨ ਆਪਣੇ ਇਸ ਚੈਨਲ ਦੀ ਸੱਜਣੋ, ਵੀ ਭਾਵੇਂ ਆਪਾਂ ਆਮ ਮੱਝਾਂ ਘਰੇ ਰੱਖੀਆਂ ਹੋਈਆਂ ਤੇ ਉਹਨਾਂ 'ਤੇ ਵੀ ਜੇਕਰ ਚੰਗਾ ਸੀਮਨ ਲਵਾਵਾਂਗੇ ਤਾਂ ਆਪਾਂ ਨੂੰ ਬੈਟਰ ਨਤੀਜੇ ਮਿਲਦੇ ਮਿਲਦੇ, ਸ਼ੋਰਿਟੀ ਆ। ਤੇ ਚੰਗੀ ਕੋਸ਼ਿਸ਼ ਚਾਹੀਦੀ ਕਰਨੀ ਹਮੇਸ਼ਾ ਹੀ। ਸੋ ਗੱਲ ਕਰੀਏ ਤਾਂ ਸੱਜਣੋ, ਆਪਣੇ ਘਰ ਹੁਣ ਸ਼ਾਮ ਬਾਲਕੀ ਬੁੱਲ ਦਾ ਮੇਲ ਕਾਫ ਜਿਹੜਾ ਕਿ ਆਇਆ, ਮੋਸਟਲੀ ਸੱਜਣਾਂ ਨੇ ਦੇਖਿਆ ਹੀ ਆ, ਬਹੁਤ ਸੱਜਣ ਉਸ ਨੂੰ ਪਿਆਰ ਦੇ ਰਹੇ ਆ ਇੰਸਟਾਗ੍ਰਾਮ 'ਤੇ। ਉਸ ਦਾ ਨਾਮ ਉਹਦੇ ਰੱਖਿਆ ਹੈ। ਚਲੋ ਉਹ ਸ਼ੌਂਕ ਲਈ ਆ ਸੱਜਣੋ ਇੱਕ, ਉਹ ਬਰੀਡਿੰਗ ਦੇ ਲਈ ਤਾਂ ਵਿਚਾਰਾ ਹੈ ਨਹੀਂ, ਕਿਉਂਕਿ ਉਹਦੀ ਮਦਰ ਜ਼ਿਆਦਾ ਬੈਟਰ ਨਹੀਂ ਹੈਗੀ ਆਪਾਂ ਮੰਨਦੇ ਹਾਂ, ਤੇ ਬਟ ਉਹਦਾ ਫਾਦਰ ਸਾਈਡ ਬਹੁਤ ਜ਼ਿਆਦਾ ਸਟਰੋਂਗ ਆ ਤੇ ਟੋਟਲੀ ਉਹ ਜੋ ਡੋਮੀਨੇਟ ਹੋਇਆ ਸੱਜਣੋ ਆਪਣੇ ਫਾਦਰ 'ਤੇ ਹੋਇਆ। ਇਹੀ ਆਪਣੀ ਰਾਣੀ ਮੱਝ ਦੀ ਖਾਸੀਅਤ ਆ। ਤੇ ਬਾਕੀ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਸੱਜਣੋ, ਚਲੋ ਆਪਾਂ ਕੋਈ ਵੀ ਕੰਮ ਕਰਦੇ ਹਾਂ ਚੰਗਾ ਸੋਚ ਕੇ ਕਰਦੇ ਹਾਂ। ਜਦੋਂ ਆਪਾਂ ਸੀਮਨ ਲੈਣ ਗਏ ਸੀਗੇ ਤੇ ਉਦੋਂ ਮੇਰੀ ਸਿਹਤ ਕਾਫੀ ਖਰਾਬ ਸੀਗੀ ਤੇ ਕਾਫੀ ਜ਼ਿਆਦਾ ਧੁੰਦ ਵੀ ਪੈ ਰਹੀ ਸੀ ਉਹਨਾਂ ਦਿਨਾਂ 'ਚ, ਮੈਨੂੰ ਯਾਦ ਅੱਜ ਵੀ। ਤੇ ਮੇਰਾ ਬ੍ਰਦਰ ਨਾਲ ਗਏ ਸੀਗੇ ਤੇ ਅਸੀਂ ਜਦੋਂ ਸੀਮਨ ਲੈਣ ਗਏ ਸੀ ਠੰਡ 'ਚ, ਚਲੋ ਉਦੋਂ ਸੋਚ ਇਹ ਸੀ ਵੀ ਚਲੋ ਫੀਮੇਲ ਆਊਗੀ। ਤੇ ਬਾਕੀ ਸੱਜਣੋ ਇਹ ਕੁਦਰਤ ਦੀਆਂ ਦਾਤਾਂ ਤੇ ਕੱਟਿਆਂ ਨੇ ਵੀ ਅਕਸਰ ਤਾਂ ਘਰਾਂ 'ਚ ਜਨਮ ਲੈਣਾ ਹੀ ਆ। ਬਾਕੀ ਚਲੋ ਕੋਈ ਗੱਲ ਨਹੀਂ, ਬਾਕੀ ਆਪਣੀ ਅੱਗੇ ਫੇਰ ਕੋਸ਼ਿਸ਼ ਰਹੂਗੀ। ਚਲੋ ਇਹ ਸੱਜਣਾਂ ਨੂੰ ਵੈਸੇ ਮੈਂ ਟੌਪਿਕ ਐਡ ਕਰ ਰਿਹਾ ਵੀ ਆਪਾਂ ਨੂੰ ਕੋਸ਼ਿਸ਼ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਤੇ ਹੁਣ ਆਪਣੀ ਜਿਵੇਂ ਕਹਿ ਸਕਦੇ ਆ ਵੀ ਹੁਣ ਗਾਂਹ ਨੂੰ ਫੇਰ ਆਪਾਂ ਆਪਣੀ ਮਲਕੀ ਮੱਝ ਦੇ ਜਿਹੜਾ ਸੀਮਨ ਲਵਾਵਾਂਗੇ, ਉਹ ਪਰਮਾਤਮਾ ਮਿਹਰ ਕਰੇ ਸ਼ਾਮ ਬਾਲਕੀ ਬੁੱਲ ਦਾ ਸੀਮਨ ਯੂਜ਼ ਕਰਾਂਗੇ। ਤੇ ਮੈਂ ਅੱਜ ਤੱਕ ਬਰੀਡਿੰਗ ਕਰਦੇ ਨੂੰ ਅਪਰੋਕਸੀਮੇਟਲੀ ਆਪਾਂ ਨੂੰ ਹੋਮ ਬਰੀਡਿੰਗ ਇੱਕ ਮੱਝ ਤੇ ਸੱਜਣੋਂ ਕਰ ਰਹੇ ਹਾਂ, ਤੇ ਸੋ ਸਮਾਂ ਤਾਂ ਫਿਰ ਲੱਗਣਾ ਹੀ ਆ। ਅਪਰੋਕਸੀਮੇਟਲੀ 5 ਤੋਂ 6 ਸਾਲ ਮੈਨੂੰ ਹੋ ਚੁੱਕੇ ਇਸ ਫੀਲਡ 'ਚ। ਚਲੋ ਰਿਜ਼ਲਟ ਆਪਣੇ ਕੋਲ ਹੁਣ ਥੋੜ੍ਹੇ ਥੋੜ੍ਹੇ ਦਿਸਣੇ ਸੱਜਣਾਂ ਨੂੰ, ਤੇ ਸੱਜਣਾਂ ਨੂੰ ਸਕਰੀਨ ਜੋਗੇ ਹੁਣ ਦਿਖਾਉਣ ਜੋਗੇ ਹੁਣ ਹੋਏ ਆਪਾਂ। ਬਟ ਇਹ ਕੰਮ ਕਰਦੇ ਨੂੰ ਸਮਾਂ ਬਹੁਤ ਹੋ ਗਿਆ ਸੱਜਣੋ, ਕਿਉਂਕਿ ਮੈਨੂੰ ਬਚਪਨ ਤੋਂ ਹੀ ਇਸ ਚੀਜ਼ ਦਾ, ਜਾਨਵਰਾਂ ਦਾ ਸ਼ੌਂਕ ਸੀਗਾ ਤੇ ਉਹ ਪਰਮਾਤਮਾ ਦੀ ਮਿਹਰ ਨਾਲ ਚਲੋ ਇਹ ਜਿਹੜਾ ਪੈਸ਼ਨ ਸੀ ਆਪਾਂ ਪ੍ਰੋਫੈਸ਼ਨ 'ਚ ਕਨਵਰਟ ਹੋਣਾ ਸ਼ੁਰੂ ਹੋ ਗਿਆ। ਤੇ ਬਾਕੀ ਮੈਂ ਇਹ ਵੀ ਗੱਲ ਵਿੱਚ ਐਡ ਆਨ ਕਰਨਾ ਚਾਹੂੰਗਾ, ਚਲੋ ਆਪਾਂ ਗੱਲਾਂ ਲੰਮੀਆਂ ਕਰ ਲੈਂਦੇ ਸੱਜਣੋ ਵੀਡੀਓ 'ਚ। ਮੈਂ ਕੋਸ਼ਿਸ਼ ਹੁੰਦੀ ਵੀ ਜਿਹੜੀ ਮੇਰੀ ਗੱਲ ਦਿਲ 'ਚ ਹੁੰਦੀ ਉਹ ਸੱਜਣਾਂ ਤੇ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ। ਵੀ ਜਦੋਂ ਸੱਜਣੋ ਆਪਾਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਇੱਕ ਮੱਝ ਤੋਂ ਕੀਤਾ ਸੀ, ਉਹ ਵੀ ਜਿਹੜੀ ਕਿ ਆਪਣੀ ਘਰ ਦੀ ਮੱਝ ਸੀ। ਅੱਜ ਤੱਕ ਮੈਂ ਘਰਦਿਆਂ ਤੋਂ ਕਦੇ ਸੱਜਣੋ ਪੈਸਿਆਂ ਦੀ ਇਸ ਕੰਮ ਦੇ ਵਿੱਚ ਇਨਵੈਸਟਮੈਂਟ ਦੇ ਲਈ ਪੈਸੇ ਨਹੀਂ ਲਏ।
ਚਲੋ ਪਹਿਲਾਂ ਫੀਡਿੰਗ 'ਤੇ ਜੋ ਖਰਚਾ ਹੁੰਦਾ ਸੀ ਜ਼ਰੂਰ ਘਰਦਿਆਂ ਤੋਂ ਫੀਡਿੰਗ ਦੇ ਲੈ ਲੈਂਦੇ ਸੀ, ਕਿਉਂਕਿ ਪਸ਼ੂਆਂ ਦਾ ਦੁੱਧ ਘੱਟ ਹੋਣ ਕਰਕੇ ਅਤੇ ਦੁੱਧ ਦੇ ਸਿਰ 'ਤੇ ਸੱਜਣੋ ਕੰਮ ਨਹੀਂ ਸੀ ਚੱਲਦਾ ਪੂਰਾ। ਚਲੋ ਹੁਣ ਪਰਮਾਤਮਾ ਦੀ ਕਿਰਪਾ ਨਾਲ ਦੁੱਧ ਦੇ ਸਿਰ 'ਤੇ ਆਪਣਾ ਖਰਚਾ ਇਹ ਕੱਢ ਰਹੀ ਹਾਂ ਅਤੇ ਜ਼ਿਆਦਾ ਮੈਂ ਕਹਾਂ ਵੀ ਮੈਂ ਜ਼ਿਆਦਾ ਪ੍ਰੋਫਿਟ ਨਹੀਂ ਕਮਾ ਰਿਹਾ, ਬਟ ਇੰਨਾ ਕੁ ਵੀ ਮੈਂ ਸੈਟਿਸਫਾਈ ਹਾਂ ਵੀ ਆਪਣਾ ਆਉਣ ਵਾਲੇ ਫਿਊਚਰ 'ਚ ਚੰਗੇ ਜਾਨਵਰ ਤਿਆਰ ਹੋ ਜਾਣਗੇ ਅਤੇ ਜਿਹੜਾ ਆਪਣਾ ਕੋਸ਼ਿਸ਼ ਹੈ ਵੀ ਚੰਗਾ ਹੀ ਨਤੀਜਾ ਦੇਣਗੇ ਆਪਾਂ ਨੂੰ ਅਤੇ ਆਪਾਂ ਮਿਹਨਤ ਆਪਣੀ ਕਰਨ ਲੱਗੇ ਹੋਏ ਹਾਂ। ਡੇ ਬਾਏ ਡੇ ਗਰੋਥ ਹੋ ਰਹੀ ਆ, ਬਹੁਤ ਜ਼ਿਆਦਾ ਵਧੀਆ, ਜਿਵੇਂ ਸੋਚਿਆ ਸੀਗਾ ਅਤੇ ਉਦੋਂ ਕਿਤੇ ਵਧੀਆ ਆਪਣਾ ਕੰਮ ਪਰਮਾਤਮਾ ਦੀ ਮਿਹਰ ਨਾਲ ਚੱਲ ਰਿਹਾ। ਬਾਕੀ ਜੋ ਮੇਨ ਅੱਜ ਗੱਲਬਾਤ ਸੀਗੀ ਵੀਡੀਓ ਦੇ ਵਿੱਚ, ਉਹ ਆਪਾਂ ਗੁੜ ਦੇ ਸੰਬੰਧ ਵਿੱਚ ਹੀ ਕਰਨੀ ਚਾਹੁੰਦੇ ਸੀ ਅਤੇ ਬਾਕੀ ਚਲੋ ਹੋਰ ਗੱਲ ਐਡ ਔਨ ਹੋ ਜਾਂਦੀਆਂ। ਉਹ ਮੈਨੂੰ ਕੋਸ਼ਿਸ਼ ਹੁੰਦੀ ਵੀ ਜਿਵੇਂ ਮੇਰੇ ਗੱਲ ਮਾਈਂਡ 'ਚ ਆਉਂਦੀ ਮੈਂ ਸ਼ੇਅਰ ਜ਼ਰੂਰ ਸੱਜਣਾ ਨਾਲ ਕਰਦਾ, ਕਿਉਂਕਿ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਸੱਜਣ ਜੁੜੇ ਹੋਏ ਹਾਂ। ਅਤੇ ਮੇਨ ਆਪਣੇ ਚੈਨਲ ਦਾ ਬਣਾਉਣ ਦਾ ਵੀ ਮਕਸਦ ਇਹੀ ਸੀਗਾ ਵੀ ਚਲੋ ਗੱਲਾਂ ਬਾਤਾਂ ਵੀ ਸੱਜਣਾਂ ਨਾਲ ਇੱਕ ਇਸ ਕਿੱਤੇ ਦੇ ਸੰਬੰਧ ਵਿੱਚ ਹੁੰਦੀਆਂ ਰਹਿਣ। ਚਲੋ ਆਪਾਂ ਮੇਨ ਮੇਨ ਟੋਪਿਕ ਤਾਂ ਕਵਰ ਕਰਦੇ ਹੀ ਰਹਿੰਦੇ ਹਾਂ, ਜਿਹੜਾ ਕਿਸੇ ਇੱਕ ਸਬਜੈਕਟ ਮੈਟਰ 'ਤੇ ਕਵਰ ਕਰਨੇ ਹੁੰਦਾ, ਅਤੇ ਬਾਕੀ ਚਲੋ ਜਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਉਹ ਵੀ ਤੁਹਾਡੇ ਤਾਈਂ ਸ਼ੇਅਰ ਕਰਦੇ ਰਹੀਏ। ਬਾਕੀ ਮੈਂ ਫੇਰ ਸੱਜਣਾਂ ਤੋਂ ਮਾਫੀ ਚਾਹੁੰਦਾ ਵੀ ਮਾਈਕ ਨਾ ਹੋਣ ਕਰਕੇ ਜੇਕਰ ਆਵਾਜ਼ ਘੱਟ ਵੀ ਆਉਂਦੀ ਹੈ ਅਤੇ ਜਾਂ ਸ਼ੋਰ ਸ਼ਰਾਬਾ ਵੀ ਆਉਂਦਾ, ਉਸ ਲਈ ਮੈਂ ਮਾਫੀ ਚਾਹੁੰਦਾ। ਕੋਸ਼ਿਸ਼ ਕਰਾਂਗੇ ਸੱਜਣੋ ਵੀ ਛੇਤੀ ਆਪਾਂ ਮਾਈਕ ਦਾ ਪ੍ਰਬੰਧ ਕਰੀਏ। ਤੇ ਅੱਜ ਦੀ ਵੀਡੀਓ ਲਾਸਟ ਤੱਕ ਦੇਖਣ ਲਈ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਸੱਜਣ ਆਪਣੇ YouTube channel 'ਤੇ ਨਵੇਂ ਆਏ ਹੋ, ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਆਪਣੇ ਪਸ਼ੂ ਪਾਲਣ ਦੇ ਕਿੱਤੇ ਸੰਬੰਧ ਵਿੱਚ ਪਹੁੰਚ ਜਾਣ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।